ਸੌਜ ਲਵਾਈ।
ਇੱਕ ਸੋਹਣਾ ਥਾਂ ਵੇਖ ਕਰਕੇ ਸਾਰੇ ਵਪਾਰ ਦੀ ਸਮੱਗਰੀ ਰੱਖੀ ਹੈ।
ਚੌਪਈ ਡੇਰਾ ਕੀਨ ਥਾਏ ਸ਼ੁਭ ਦੇਖੀ।
ਸੋਹਣਾ ਥਾਂ ਵੇਖ ਕਰਕੇ ਡੇਰਾ ਕੀਤਾ ਹੈ,
ਜਿਸ ਮਹਿ ਸਿੱਖੀ ਰੀਤ ਵਿਸੇਖੀ।
ਜਿਸ ਦੇ ਵਿੱਚ ਸੋਹਣੀ ਸੁੰਦਰ ਜਿਹੜੀ ਸਿੱਖੀ ਦੀ ਮਰਿਆਦਾ ਹੈ।
ਸ਼੍ਰੀ ਨਾਨਕ ਜਿਉ ਆਇਸ ਪ੍ਰਾਹੀ।
ਜਿਸ ਤਰ੍ਹਾਂ ਧੰਨ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਗਿਆ ਕੀਤੀ ਹੈ,
ਨਿਤ ਪ੍ਰਤ ਕਰਹਿ ਤਿਉ ਨਿਰਬਾਹੀ।
ਤੇ ਉਸੇ ਤਰੀਕੇ ਨਾਲ ਹੀ ਰੋਜ਼ ਹੀ ਨਿਭਾਉਂਦੇ ਹਨ।
ਸਵਾ ਜਾਮ ਨਿਸ ਕਰਹਿ ਇਸ਼ਨਾਨਾ।
ਅੱਛਾ ਅੱਛਾ। ਤੇ ਜੋ ਸਵਾ ਪਹਿਰ ਰਾਤ ਇਸ਼ਨਾਨ ਕਰਦੇ ਹਨ,
ਇਕ ਮਨ ਕਰਹਿ ਕੀਰਤਨ ਗਾਨਾ।
ਤੇ ਸਾਰੇ ਇਹ ਜਿਹੜੇ ਨਾਲ ਦੇ ਸੇਵਕ ਵੀ ਹੈ ਨਾ, ਹੁਣ ਇਕੱਲਾ ਤੇ ਹੈ ਨਹੀਂ ਸੀ ਮਨਸੁਖ ਸ਼ਾਹੂਕਾਰ, ਸਿਪਾਹੀ ਵੀ ਹੋਣਗੇ। ਪੁਰਾਣੇ ਜ਼ਮਾਨੇ 'ਚ ਆਪਣੀ ਫੌਜ ਭਰਤੀ, ਆਪਣੀ ਪੁਲਿਸ ਹੀ ਹੁੰਦੀ ਸੀ, ਤੇ ਨਾਲ ਫਿਰ ਉਹ ਨੌਕਰ ਵੀ ਹੋਣਗੇ ਆਮ ਡਿਊਟੀਆਂ ਕਰਨ ਵਾਲੇ, ਤੇ ਇਸ ਤਰ੍ਹਾਂ ਹਥਿਆਰਬੰਦ ਵੀ ਤੇ ਆਮ ਜਿਹੜੇ ਨੌਕਰ ਹੈ, ਸਾਰੇ ਮਿਲ ਕਰਕੇ ਕੀਰਤਨ ਕਰਦੇ ਹਨ।
ਗੁਰ ਕੇ ਸ਼ਬਦ ਅਧਿਕ ਲਿਖ ਲੀਨੇ।
ਕਿਉਂਕਿ ਸਤਿਗੁਰਾਂ ਦੇ ਪਾਸੋਂ ਬੇਅੰਤ ਜਿਹੜੀ ਬਾਣੀ ਆ ਉੱਥੇ ਲਿਖ ਲੈਣਾ ਕੀਤੀ ਸੀ,
ਪੜਹਿ ਪ੍ਰੇਮ ਕਰ ਚਿਤ ਹਿਤ ਦੀਨੇ।
ਤੇ ਬਹੁਤ ਪ੍ਰੇਮ ਦਾ ਵਧਾ ਕਰਕੇ ਮਨ ਦੇ ਵਿੱਚ ਪ੍ਰਭਾਵ ਬਾਣੀ ਪੜ੍ਹ ਕੇ ਪੜ੍ਹਦੇ ਹਨ।
ਭੋਰ ਭਈ ਪੰਚਾਮ੍ਰਿਤ ਕਰ ਕੈ।
ਜਦੋਂ ਫਿਰ ਸਵੇਰਾ ਹੁੰਦਾ ਸੀ, ਕੜਾਹ ਪ੍ਰਸ਼ਾਦ ਤਿਆਰ ਕਰਕੇ
ਕਰ ਅਰਦਾਸ ਭਾਉ ਉਰ ਧਰ ਕੈ।
ਬਹੁਤ ਪਿਆਰ ਦੇ ਨਾਲ ਅਰਦਾਸ ਕਰਨੀ ਮਨ ਵਿੱਚ,
ਨਿਕਟ ਨਰਨ ਸਭ ਹੀ ਕੋ ਦੈ ਕੈ।
ਤੇ ਜਿੰਨੇ ਨਾਲ ਦੇ ਮਨੁੱਖ ਆ ਤੇ ਹੋਰ ਵੀ ਜਿਹੜੇ ਆਏ ਸਾਰਿਆਂ ਨੂੰ ਛਕਾ ਕੇ
ਬਹੁਰੋ ਆਪ ਅਚਹਿ ਕਰ ਲੈ ਕੈ।
ਫਿਰ ਆਪਣੇ ਹੱਥ ਵਿੱਚ ਲੈ ਕੇ ਤੇ ਛਕਦਾ ਸੀ।
ਅਸ ਪ੍ਰਕਾਰ ਨਿਤ ਨੇਮ ਨਿਬਾਹੇ।
ਇਸ ਤਰ੍ਹਾਂ ਰੋਜ਼ ਹੀ ਨੇਮ ਨੂੰ ਨਿਭਾਉਂਦਾ ਸੀ,
ਬਨਜ ਕਰੈ ਪੁਨ ਪਾਵਤ ਲਾਹੈ।
ਤੇ ਫਿਰ ਵਪਾਰ ਕਰਕੇ ਤੇ ਲਾਭ ਲੈ ਰਿਹਾ ਹੈ।
ਸੰਧਿਆ ਹੋਏ ਤਬ ਹੈ ਗੁਰਬਾਨੀ।
ਤੇ ਜਦੋਂ ਸ਼ਾਮ ਹੁੰਦੇ ਆ ਉਦੋਂ ਫਿਰ ਗੁਰਬਾਣੀ ਪੜ੍ਹਦੇ, ਭਾਵ ਸੋਦਰ ਦਾ ਜਾਪ ਕਰਦੇ ਹਨ।
ਪੜਹਿ ਪ੍ਰੀਤ ਕਰ ਕੈ ਸੁਖ ਸਾਨੀ।
ਬਹੁਤ ਸੁੱਖਾਂ ਦੇ ਨਾਲ ਬਹੁਤਾ ਹੀ ਪ੍ਰੇਮ ਕਰਕੇ ਤੇ ਪੜ੍ਹਦਾ ਹੈ, ਕਿਉਂਕਿ ਦਾਤਾ ਜੀ ਨੇ ਸੋਦਰ ਸੱਚਖੰਡ ਉਚਾਰਨ ਕੀਤਾ ਤੇ ਸੁਲਤਾਨਪੁਰ ਲੋਧੀ ਦੇ ਵਿੱਚ ਸਭ ਤੋਂ ਪਹਿਲਾਂ ਮਨਸੁਖ ਸ਼ਾਹੂਕਾਰ ਨੂੰ ਲਿਖਵਾਇਆ।
ਸ਼੍ਰੀ ਨਾਨਕ ਕੀ ਮੂਰਤ ਧਿਆਨਾ।
ਧੰਨ ਸਾਹਿਬ ਗੁਰੂ ਨਾਨਕ ਦੇਵ ਜੀ ਦੇ ਸਰੂਪ ਦਾ ਧਿਆਨ
ਦੋਨੋਂ ਕਾਲ ਧਰਹਿ ਦੁਖ ਹਾਨਾ।
ਤੇ ਦੁੱਖਾਂ ਨੂੰ ਨਾਸ ਕਰਨ ਵਾਸਤੇ ਸਰੂਪ ਦਾ ਧਿਆਨ ਧਰਦਾ ਹੈ।
ਇਸ ਕੀ ਰੀਤ ਦੇਖ ਨਰਪੁਰ ਕੇ।
ਤੇ ਇਸ ਦੀ ਇਹ ਮਰਿਆਦਾ ਨੂੰ ਵੇਖ ਕਰਕੇ ਜਿਹੜੇ ਨਗਰ ਦੇ ਲੋਕ ਸਨ, ਖਾਸ ਕਰਕੇ ਪੰਡਤ,
ਤਰਕਤ ਮੂਢ ਅਸੂਇਆ ਕਰਕੇ।
ਬੜੀ ਈਰਖਾ ਕਰਨ ਲੱਗ ਪਏ ਤੇ ਤਰਕਾਂ ਕਰਦੇ ਨੇ। ਇਹ ਪ੍ਰਸੰਗ ਆਇਆ ਹੈ, ਜਿਸ ਤਰ੍ਹਾਂ ਹੁਣ ਅੱਗੇ ਕਥਾ ਆਵੇਗੀ, ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਸਰਵਣ ਕਰਾਂਗੇ। ਦਾਸ ਪਾਸੋਂ ਕਥਾ ਕਰਦਿਆਂ ਹੋਇਆਂ ਬੇਅੰਤ ਬੇਅੰਤ ਭੁੱਲਾਂ ਹੋਈਆਂ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਇਤਿਹਾਸ ਦੀ ਕਥਾ ਅਤੇ ਆਪ ਜੀ ਦੀ ਮਹਿਮਾ ਦਸਾਂ ਸਰੂਪਾਂ ਦੀ ਬਾਣੀ ਦੀ ਬਖਸ਼ਿਸ਼, ਉਹ ਵਿਚਾਰਾਂ ਕਰਦਿਆਂ ਬੜੀਆਂ ਭੁੱਲਾਂ ਹੋਈਆਂ ਹੋਣਗੀਆਂ। ਹੋਈਆਂ ਭੁੱਲਾਂ ਦੀ ਸਮੂਹ ਸੰਗਤ ਨੇ ਮੁਆਫੀ ਬਖਸ਼ਿਸ਼ ਕਰਨੀ। ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੇ ਸਥਾਪਨਾ ਦਿਵਸ ਅਤੇ ਦਮਦਮੀ ਟਕਸਾਲ ਦੀ।